ਤਾਰਿਆਂ ਦੀ ਲੋਏ ਮੇਰੀ ਜਾਨ ਆਪਾਂ ਦੋਏ, ਕਦੇ ਇਕੱਠੇ ਨਹੀਂ ਹੋਏ, ਕਿੰਨਾ ਚਿਰ ਹੋ ਗਿਆ। ਸਤਿ ਸ਼੍ਰੀ ਅਕਾਲ ਭਾਜੀ, ਤੁਹਾਡਾ ਹੀ ਗਾਣਾ ਮੈਂ ਗੁਣਗੁਣਾਉਂਦਾ ਸੀਗਾ।
ਅੱਛਾ, ਅੱਛਾ।
ਸਾਡੇ ਬਹੁਤ ਹੀ ਅਜ਼ੀਜ਼ ਪੰਜਾਬੀ ਮਾਂ ਬੋਲੀ ਦੇ ਸਪੂਤ ਧੰਮੀ ਹੇਰਾਂ ਵਾਲੇ ਸਾਡੇ ਨਾਲ ਅੱਜ ਮੌਜੂਦ ਨੇ। ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ, ਜੀ ਆਇਆਂ ਨੂੰ, welcome ਜੀ।
Thank you ਜੀ ਦਲਵੀਰ Jallowalia ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ ਭਰਾਵਾਂ ਦਾ, ਇਹਨਾਂ ਕੰਟਰੀਆਂ ਦੇ ਵਿੱਚ, ਇਹਨਾਂ ਥਾਵਾਂ ਤੇ ਇੰਨਾ ਪਿਆਰ ਦੇਣ ਲਈ। ਬਹੁਤ ਬਹੁਤ ਸ਼ੁਕਰੀਆ।
ਅੱਛਾ ਭਾਜੀ, ਕੈਲਗਰੀ ਆਏ ਹੋ, ਕੈਲਗਰੀ ਦੇ ਯਾਦਗਾਰੀ ਪਲ ਮੈਂ ਕਹਿੰਦਾ ਵੀ ਥੋੜ੍ਹੇ ਸਾਂਝੇ ਕਰੋ ਦਰਸ਼ਕਾਂ ਨਾਲ।
ਕੈਲਗਰੀ ਇੱਕ ਤਾਂ ਹੈ ਬਹੁਤ ਖੂਬਸੂਰਤ ਜ਼ਿੰਦਗੀ ਦਾ ਦੋਸਤ ਇਸ ਧਰਤੀ ਤੇ ਮਿਲੇ, ਫੇਰ ਪੁਰਾਣੀਆਂ ਯਾਦਾਂ ਤਾਜ਼ੀਆਂ ਹੋ ਗਈਆਂ, ਬੜਾ ਕੁਝ ਸਾਂਝਾ ਹੋਇਆ।
ਜੀ। ਕਿਆ ਬਾਤ ਹੈ ਜੀ।
ਤੇ ਇਹ ਯਾਦਾਂ ਹਮੇਸ਼ਾ ਹੀ ਨਾਲ ਨਾਲ ਹੀ ਰਹਿਣਗੀਆਂ।
Thank you ਜੀ। ਤੁਹਾਡੇ ਗਾਣੇ ਮੀਲ ਪੱਥਰ ਸਾਬਤ ਹੋਏ, ਐਸੇ ਐਸੇ ਗਾਣਿਆਂ ਨੂੰ ਤੁਸੀਂ ਜਨਮ ਦਿੱਤਾ।
ਹਾਂ।
ਤਾਰਿਆਂ ਦੀ ਲੋਏ, ਮੇਰੀ ਜਾਨ ਆਪਾਂ ਦੋਵੇਂ, ਕਦੇ ਇਕੱਠੇ ਨਹੀਂ ਹੋਏ, ਕਿੰਨਾ ਚਿਰ ਹੋ ਗਿਆ। ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ।
ਹਾਂ, ਕਿਆ ਬਾਤ।
ਭਾਜੀ, ਬਾ ਕਮਾਲ ਤੁਸੀਂ ਗਾਣੇ ਲਿਖਦੇ ਹੋ। ਇਹ ਇਹੋ ਜਿਹੇ ਆਈਡੀਆ ਕਿੱਥੋਂ ਆਉਂਦੇ ਤੁਹਾਨੂੰ?
ਇਹ ਮੈਨੂੰ ਲੱਗਦਾ ਵੀ ਕੁਦਰਤ ਤੁਹਾਡੀ ਡਿਊਟੀ ਲਾ ਕੇ ਭੇਜਦੀ ਹੈ।
ਜੀ।
ਤੇ ਤੁਹਾਡੀ ਸੋਚ, ਤੁਹਾਡੇ ਜਜ਼ਬਾਤ, ਉਹ ਸਾਰਾ ਕੁਝ ਕੁਦਰਤ ਦੀ ਦੇਣ ਹੀ ਹੁੰਦੀ ਆ। ਜੀ। ਤੇ ਬੰਦਾ ਜਿਹੜਾ ਵੀ ਕੰਮ ਕਰਦਾ, ਉਹ ਆਪਣੇ ਵੱਲੋਂ ਆਪਣਾ ਬੈਸਟ ਕੰਮ ਕਰਦਾ।
ਕਿਆ ਬਾਤ।
ਤੇ ਉਹਦੀ ਸਮਰੱਥਾ, ਉਹਦੀ ਹੱਦ ਉਹ ਹੁੰਦੀ ਆ ਜੋ ਉਹਨੇ ਦਿੱਤਾ ਆ।
ਜੀ, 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 ਜੀ।
ਤੇ ਮੈਨੂੰ ਲੱਗਦਾ ਸਾਰਾ ਕੁਝ ਉਹਦੀ ਦੇਣ ਆ।
ਜੀ।
ਤੇ ਮੇਰੇ ਤੋਂ ਉਹ ਲਿਖਾਈ ਜਾਂਦੇ ਆ, ਮੈਂ ਕਰੀ ਜਾਂਦਾ ਆ।
ਹਾਂ, ਹਾਂ।
ਤੇ ਮੇਰੀ ਝੋਲੀ 'ਚ ਲੋਕਾਂ ਦਾ ਪਿਆਰ ਪਈ ਜਾਂਦਾ।
ਜੀ, ਜੀ, ਜੀ। ਜੇ ਮੈਂ ਪੁੱਛਣਾ ਹੋਵੇ ਤੁਹਾਡਾ ਪਸੰਦੀਦਾ ਗਾਣਾ ਕਿਹੜਾ ਆ? ਵੈਸੇ ਤਾਂ ਮਾਂ ਨੂੰ ਕਹਿੰਦੇ ਹੁੰਦੇ ਸਾਰੇ ਪੁੱਤ ਪਿਆਰੇ ਹੁੰਦੇ ਆ।
ਹਾਂ।
ਪਰ ਫਿਰ ਵੀ ਕੋਈ ਆਪਣਾ ਲਿਖਿਆ ਗਾਣਾ ਉਹ ਹੁੰਦਾ ਹੀ ਆ ਜ਼ਿਹਨ 'ਚ ਵੀ ਯਾਰ ਆਹ ਗਾਣਾ ਤਾਂ ਮੈਂ ਬਹੁਤ ਹੀ ਸਿਰਾ ਲਿਖ ਦਿੱਤਾ, ਵੀ ਮੈਨੂੰ ਮਕਬੂਲੀਅਤ ਇੰਨੀ ਮਿਲ ਗਈ, ਸ਼ੋਹਰਤ ਇੰਨੀ ਮਿਲ ਗਈ, ਵੀ ਮੈਂ ਇਹਨੂੰ ਕਦੇ ਭੁਲਾ ਨਹੀਂ ਸਕਦਾ।
ਮੇਰਾ ਇਹ ਇਸ ਸੰਦਰਭ ਦੇ ਵਿੱਚ ਕੋਈ ਇੱਕ ਗਾਣਾ ਨਹੀਂ ਗਾ।
ਜੀ।
ਹਾਲਾਂਕਿ ਜੱਗ ਜਿਉਂਦਿਆਂ ਦੇ ਮੇਲੇ ਸ਼ਾਇਦ ਪਹਿਲੇ ਨੰਬਰ ਤੇ ਆਵੇ।
ਜੀ।
ਤੇ ਪਰ ਸਟਾਰਟਿੰਗ 'ਚ ਲਾਲੀ ਨੈਣਾਂ 'ਚ ਰੜਕਦੀ, ਛੱਡ ਗਿਆ ਸੁਪਨੇ ਗੁਲਾਬੀ ਰੰਗ ਦੇ।
ਕਿਆ ਬਾਤ ਹੈ।
ਤੇ ਇਸ਼ਕੇ ਦੀ ਬਰਸਾਤ, ਪ੍ਰਸਿੱਧੀ ਤਾਂ ਉਹਨਾਂ ਨੇ ਬਹੁਤ ਦਵਾਤੀ ਸੀਗੀ।
ਜੀ, ਜੀ। ਜੀ, ਜੀ, ਜੀ।
ਫੇਰ ਜੱਗ ਜਿਉਂਦਿਆਂ ਦੇ ਮੇਲੇ, ਦਿਲ ਸਾਡੇ ਨਾਂ ਕਰਦੇ, ਪਿੱਠ ਤੇ ਜਿੰਨੇ ਵਾਰ ਹੋਏ, ਯਾਰਾਂ ਨੂੰ ਰੱਬ ਬਣਾ ਕੇ, ਮੁੱਲ ਮੰਗਦੀ ਮੱਥਾ ਟੇਕਣ ਦਾ, ਧਰਤੀ ਹਿੱਲਦੀ, ਨੂਰਾਂ ਸਿਸਟਰ ਮੈਂ ਯਾਰ ਦਾ ਦੀਵਾਨਾ, ਸਾਰੇ ਇੱਕ ਦੂਜੇ ਤੋਂ ਉੱਪਰ, ਤਾਰਿਆਂ ਦੀ ਲੋਏ।
ਜੀ, ਜੀ, ਜੀ। ਸਭ ਕੀਤੇ ਜੀ, ਜੀ, ਜੀ। ਕਿਆ ਬਾਤ ਹੈ।
ਤੇ ਦੂਜਾ ਸਾਹ ਵੀ ਆਵੇ ਨਾ, ਵਾਅਦਿਆਂ ਤੋਂ ਮੁੱਕਰੀ।
ਹਾਂ, ਹਾਂ।
ਮਾਂ ਦੀਏ ਲਾਡੋ।
ਓਏ ਹੋ ਹੋ।
ਤੇ ਉਹ ਮਤਲਬ ਕਈ ਤਾਂ ਹੁਣ ਹਾਂ, ਸੀਟੀ ਤੇ ਸੀਟੀ ਵੱਜੀ।
ਟਾਹਲੀ ਵਾਲੇ ਖੇਤ ਨਾ ਜਾਈਂ। ਆਏ ਹਾਏ ਹਾਏ।
ਤੇ ਮਤਲਬ ਬੇਸ਼ੁਮਾਰ, ਸਾਬਰ ਕੋਟੀ ਦਾ, ਅਸੀਂ ਧੁਰ ਅੰਦਰ ਤੱਕ ਲੀਰਾਂ ਹੋਏ ਬੈਠੇ ਆਂ।
ਓਹ ਹੋ ਹੋ।
ਸੋਨੇ ਦਿਆ ਵੇ ਕੰਗਣਾ। ਤੇ ਮਤਲਬ ਮੇਰੇ حصے ਬਹੁਤ ਕੁਛ ਆਇਆ۔
ਕਿਆ ਬਾਤ ਹੈ ਜੀ।
ਬਹੁਤ ਕੁਛ ਆਇਆ। ਬੁੱਗੇ ਦਾ ਸਾਨੂੰ ਪਰਖ ਲੈਂਦੀ, ਅਜ਼ਮਾ ਲੈਂਦੀ।
ਓਏ ਹੋਏ ਹੋਏ।
ਤੇ
So nice of you.
ਕਮਾਲ ਕਮਾਲ ਦੇ ਗੀਤ ਮੇਰੇ
ਹਾਂ ਹਾਂ
ਮੇਰੇ ਕੋਲ ਲਿਖ ਹੋਏ, ਮੇਰੇ ਕੋਲ ਲਿਖਵਾਏ ਜੀ ਕੁਦਰਤ ਨੇ। ਔਰ ਇਹ ਮੈਨੂੰ ਸਾਰੇ ਹੀ ਪਿਆਰੇ ਆ।
ਜੀ ਜੀ।
ਸਾਰੇ ਹੀ ਮੈਨੂੰ ਬਹੁਤ ਵਧੀਆ ਲੱਗਦੇ ਆ। ਜੀ। ਬਹੁਤ ਸਾਰੇ ਗੀਤ ਹੁਣ ਆਪਣੀ ਗੱਲਬਾਤ ਤੋਂ ਬਾਅਦ ਯਾਦ ਆਉਣੇ ਮੈਨੂੰ। ਤੇ ਚਲੋ, ਰੱਬ ਦਾ ਸ਼ੁਕਰ ਆ।
ਨਹੀਂ, ਬਿਲਕੁਲ ਜੀ, ਇਹ ਵੀ ਅੱਜ ਸਾਡੇ ਵੀ ਧੰਨ ਭਾਗ ਆ ਵੀ ਤੁਹਾਡੇ ਨਾਲ ਮੁਲਾਕਾਤ ਹੋਈ ਔਰ ਨਿੱਘੀ ਮੁਲਾਕਾਤ।
ਨਹੀਂ ਨਹੀਂ, ਕਿਆ ਬਾਤ ਹੈ, ਬਹੁਤ ਵਧੀਆ।
ਤੇ ਬੜਾ ਅੱਛਾ ਲੱਗਾ। Thank you so much ਜੀ ਅਗੇਨ।
Thank you.
ਤੇ ਜੀ ਆਇਆਂ ਨੂੰ, welcome ਜੀ। ਅਖੀਰ ਚ ਕੁਛ?
ਬਸ ਵਧੀਆ, ਪੰਜਾਬੀ ਜ਼ੁਬਾਨ ਤੇ ਪਹਿਰਾ ਦੇਣਾ ਚਾਹੀਦਾ ਆ। ਬਿਲਕੁਲ। ਪੰਜਾਬੀ ਸਿੱਖਣੀ ਚਾਹੀਦੀ ਆ, ਪੰਜਾਬੀ ਸਿੱਖਣੀ ਬੋਲਣੀ ਚਾਹੀਦੀ ਆ, ਨਿਆਣਿਆਂ ਬੱਚਿਆਂ ਨੂੰ ਸਿੱਖਣੀ ਚਾਹੀਦੀ ਆ, ਪਰ ਸਾਨੂੰ ਨਾਲ ਨਾਲ ਦੂਜੀਆਂ ਭਾਸ਼ਾਵਾਂ ਵੀ ਸਿੱਖਣੀਆਂ ਚਾਹੀਦੀਆਂ।
ਕਿਆ ਬਾਤ।
ਕਿਉਂਕਿ ਮੈਂ ਦੇਖਦਾ ਆ, ਅਸੀਂ ਕਈ ਵਾਰੀ ਪੰਜਾਬੀ ਦੀ ਬਹੁਤ ਗੱਲ ਕਰਦੇ ਆ, ਪੰਜਾਬੀ ਤਾਂ ਸਾਡੇ ਅੰਦਰ ਹੈ ਹੀ। ਪਰ ਜਿਹੜੇ ਭਰਾ ਜਦੋਂ ਕਈ ਵਾਰੀ, ਕਿਉਂਕਿ ਸਾਨੂੰ ਹੁਣ ਇਹ ਦੁਨੀਆ ਇੱਕ ਪਿੰਡ ਹੋ ਗਈ ਆ, ਸਾਨੂੰ ਜਾਣਾ, ਇੱਧਰ ਵੀ ਜਾਂਦੇ ਆ, ਬਾਹਰ ਆਉਂਦੇ ਆ, ਇੱਧਰ ਜਾਂਦੇ। ਬਿਲਕੁਲ। ਉਦੋਂ ਫਿਰ ਅਸੀਂ ਦੇਖਦੇ ਆ ਕਿ ਇੰਗਲਿਸ਼ ਹੱਥੋਂ ਜਦੋਂ ਮਾਰ ਪੈਂਦੀ ਆ ਨਾ, ਤੇ ਉਹ ਸਾਡੇ ਮੂੰਹ ਵੱਲ ਦੇਖਦੇ ਆ ਵੀ ਅਸੀਂ ਇਹਨੂੰ ਕੁਛ ਕਹਿੰਦੇ ਆ, ਇਹ ਕੁਛ ਸਮਝ ਜਾਂਦੇ ਆ, ਇਹ ਕੁਛ ਕਹਿਣ ਦੀ ਕੋਸ਼ਿਸ਼ ਕਰਦੇ। ਓਨਾ ਕੁ ਸਿੱਖ ਲਓ।
ਜੀ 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 ਜੀ
ਉਹਨਾਂ ਭਾਸ਼ਾਵਾਂ ਨੂੰ ਵੀ ਓਨਾ ਕੁ ਪਿਆਰ ਕਰੋ। ਬਿਲਕੁਲ। ਤੇ ਪੰਜਾਬੀ ਤਾਂ ਸਾਡੀ ਹੈ ਹੀ ਹੈ।
ਬਿਲਕੁਲ ਜੀ। ਹਾਂ। ਭਾਵੇਂ ਸਾਡੀ ਜਨਮ ਭੂਮੀ ਪੰਜਾਬ ਆ, ਇੰਡੀਆ ਆ, ਹਾਂ, ਪਰ ਸਾਡੀ ਕਰਮ ਭੂਮੀ ਕੈਨੇਡਾ ਬਣ ਗਈ ਆ। ਬਸ। ਸੋ ਬਿਲਕੁਲ ਤੁਹਾਡੀ ਗੱਲ ਸਹੀ ਆ, ਦਰੁਸਤ ਆ ਵੀ ਸਾਨੂੰ ਇੰਗਲਿਸ਼, ਯਾਨੀ ਇਹਨਾਂ ਦੇਸ਼ਾਂ ਦਾ ਜੈਸਾ ਦੇਸ ਵੈਸਾ ਭੇਸ ਹੋਣਾ ਚਾਹੀਦਾ ਹੈ।
ਬਿਲਕੁਲ।
ਬਹੁਤ ਧੰਨਵਾਦ ਜੀ, thank you so much ਜੀ। ਅਗੇਨ welcome ਜੀ, thank you.